ਹੋਰ ਮਾਨਯੋਗ ਵੀਰ ਨੇ ਇਸ ਸਮੇਂ ਸਾਡੇ ਰਾਣਾ ਜੀ ਬਲਾਚੌਰ, ਆਪਣੇ ਕਰ ਕਮਲਾਂ ਦੇ ਨਾਲ ਇਹ ਚਾਬੀਆਂ ਦਿੱਤੀਆਂ ਜਾ ਰਹੀਆਂ। ਆਜ਼ਾਦ ਪੰਜਾਬ ਕੇਸਰੀ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਜਿੰਨੇ ਵੀਰਾਂ ਨੇ ਸਹਿਯੋਗ ਦਿੱਤਾ ਇਸ FORTUNER ਗੱਡੀ ਦੇ ਵਾਸਤੇ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਆ।
ਇਧਰ ਸਾਡੇ ਸੇਖੋਂ ਭਾਜੀ ਆਸਟ੍ਰੇਲੀਆ ਵਾਲੇ।
ਸੇਖੋਂ ਜੀ ਦਾ, ਜੱਸੀ ਸ਼ੇਰਗਿੱਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਵੀ ਆਸਟ੍ਰੇਲੀਆ ਤੋਂ ਬਹੁਤ ਵੱਡਾ ਸਹਿਯੋਗ ਹੈ। ਰਮਨਾ ਜੀ, ਆਜੋ ਜੀ। ਲਓ ਜੀ, ਧੰਨਵਾਦ ਜੀ, ਧੰਨਵਾਦ, thank you.
ਸਾਡੇ ਜੱਸਾ ਸੰਘਵਾਲ ਜੀ।
ਹੈਲੋ, ਹੈਲੋ।
ਤੇ ਸੇਖੋਂ ਭਾਜੀ ਆਸਟ੍ਰੇਲੀਆ।
ਮੇਰਾ ਭਰਾ, ਸਾਰੇ ਹਟ ਜਾਓ ਸਾਈਡ ਤੇ। ਕੋਈ ਗੱਡੀ ਦੇ ਲਾਗੇ ਨਾ ਮੇਰਾ ਭਰਾ ਕੋਈ ਵੀ ਆਵੇ, ਠੀਕ ਆ? ਸਾਰੇ ਆਪੋ ਜਿੱਥੇ ਤੁਹਾਡੇ ਕੋਲ ਜਗ੍ਹਾ, ਉੱਥੇ ਜਾ ਕੇ ਬਹਿ ਜਾਓ ਬਾਈ। ਜੇ ਕੋਈ ਗੱਡੀ ਦੇ ਲਾਗੇ ਆਇਆ, ਫੇਰ ਨਾ ਕਹੋ ਇਹ ਬਾਂਹ ਫੜ ਫੜ ਕੇ ਆ ਪਰਾਂ ਜਾ ਜਾ ਸੁੱਟਣਾ ਹੁਣ।
ਸਹੀ ਗੱਲ ਆ ਭਾਜੀ।
ਹੈਲੋ, ਓ ਹੈਲੋ, ਤੂੰ ਵੀ ਥੱਲੇ ਮੇਰਾ ਭਰਾ, ਆ ਜਾ, ਆ ਜਾ, ਆ ਜਾ।
ਗੱਡੀ ਤੋਂ ਸਾਈਡ ਪਲੀਜ਼।
ਸਾਈਡ ਤੇ ਆ ਯਾਰ, ਤੇ ਇੱਕ ਗੱਲ ਦੇਖ ਕੇ ਸਾਰੇ ਜਣੇ। ਓ ਹੈਲੋ।
ਇਹ ਕੰਧ ਤਾਂ ਹੈ ਨਹੀਂ ਵੀ ਲਾਈਨ ਮਾਰਤੀ, ਇਹ ਗੱਡੀ ਹੈ ਜਿਹੜੀ ਇਹਦੇ ਤੇ ਵੱਜ ਗਈ, ਉਹ ਵੱਜੀ ਰਹਿਣੀ ਆ।
ਬਾਈ। ਯਾਰ। ਬਹੁਤ ਬਹੁਤ ਧੰਨਵਾਦ ਸਾਰੇ ਪ੍ਰਮੋਟਰਾਂ ਦਾ, ਜਿਨ੍ਹਾਂ ਨੇ ਬਾਈ ਨੂੰ ਐਡਾ ਵੱਡਾ ਮਾਣ ਦਿੱਤਾ।
ਬਾਈ, ਜਿੱਥੋਂ ਜਿੱਥੋਂ ਗੱਡੀ ਜਾ ਰਹੀ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ। ਸਾਡੇ ਫ਼ਰਿਆਦ ਮਲੂਕ ਸ਼ਾਹ ਜੀ ਦਾ ਸਨਮਾਨ FORTUNER ਗੱਡੀ ਦੇ ਨਾਲ ਆ, ਜਿਹੜੀ ਅੱਜ ਦੇ ਟਾਈਮ ਦੀ ਡਿਮਾਂਡ ਹੈ ਕਹਿੰਦੇ ਮੁੰਡਿਆਂ ਦੀ ਵੀ ਮੈਂ FORTUNER ਲੈਣੀ ਹੈ। ਬੇਨਤੀ ਹੈ, ਗਰਾਊਂਡ ਹੁਣ ਕਲੀਅਰ ਕਰ ਦਿਓ ਭਰਾ ਬਣ ਕੇ। ਸਾਡੇ ਸੇਖੋਂ ਭਾਜੀ ਆਸਟ੍ਰੇਲੀਆ ਤੇ ਨਾਲ ਉਹਨਾਂ ਦੇ ਜੱਸਾ ਸੰਘਵਾਲ ਜੀ 8 ਫਰਵਰੀ ਦੇ ਸੱਦੇ ਵੀ ਲਾ ਰਹੇ ਨੇ ਵੀ 8 ਫਰਵਰੀ ਨੂੰ ਸੰਘਵਾਲ ਦੇ ਵਿੱਚ ਵੀ ਵੱਡਾ ਕੱਪ ਹੋਵੇਗਾ। ਆਹ ਫਾਈਨਲ ਮੈਚ ਦੀ ਗੱਲ ਜਨਾਬ ਮੱਖਣ ਅਲੀ ਜੀ ਤੇ ਅਮਰੀਕ ਵੀਰਾ ਕਰਨਗੇ।
ਓ ਬੇਨਤੀ ਹੈ ਜੀ, ਸਾਰੇ ਬਾਹਰ ਆ ਜਾਓ, ਬੇਨਤੀ ਆ ਭਰਾਵਾਂ ਨੂੰ, ਸਾਰੇ ਬਾਹਰ ਆ ਜਾਓ।
ਜਿਹੜਾ ਹਾਰਲੇ ਮੋਟਰਸਾਈਕਲਾਂ ਦੇ ਨਾਲ ਮਾਨ ਸਨਮਾਨ ਮਾਣਕ ਬ੍ਰਦਰਜ਼ ਦਾ ਧੰਨਵਾਦ ਕਰਦੇ ਹਾਂ, ਸੁਰਿੰਦਰ ਮਾਣਕ ਜੀ, ਰਾਜਵੀਰ ਮਾਣਕ ਜੀ।